ਸਿਆਸਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਵਿੱਚ ਸੰਬੋਧਨ ਕਰਦਿਆਂ ਕਿਹਾ ਕਿ ਮੈਂ ਕੇਂਦਰ ਨੂੰ ਕਿਹਾ ਕਿ ਟਰੰਪ ਦੇ ਇਸ਼ਾਰੇ ਤੇ ਸਿੰਧੂ ਜਲ ਸਮਝੌਤੇ ਨੂੰ ਮੁੜ ਬਹਾਲ ਨਾ ਕੀਤਾ ਜਾਵੇ, ਕਿਉਂਕਿ ਇਸ ਨਾਲ ਪਾਣੀ ਪੰਜਾਬ ਵਿੱਚ ਆਵੇਗਾ ਤਾਂ ਅਸੀਂ ਅੱਗੇ ਹਰਿਆਣਾ ਨੂੰ ਦੇਵਾਂਗੇ। ਇਸ ਮੌਕੇ ਉਹਨਾਂ ਨੇ ਕਿਹਾ ਕਿ ਬੀਬੀਐਮਬੀ ਪੰਜਾਬ ਸੱਠ ਪਰਸੈਂਟ ਖਰਚਾ ਜਿਹੜਾ ਝੱਲਦਾ, ਪਰ ਇਹ ਸਾਡੇ ਵਿਰੁੱਧ ਹਾਈ ਕੋਰਟ ਜਾਂਦਾ, ਇਹ ਇੱਕ ਧਿਰ ਵਜੋਂ ਅਦਾਲਤ ਵਿੱਚ ਕਿਵੇਂ ਜਾ ਸਕਦਾ? ਇਸ ਦੇ ਨਾਲ ਹੀ ਅਸੀਂ ਉਸ ਵਕੀਲ ਦੇ ਖਰਚੇ ਦਾ ਸੱਠ ਪਰਸੈਂਟ ਵੀ ਝੱਲ ਰਹੇ ਹਾਂ, ਜਿਸ ਨੂੰ ਸਾਡੇ ਵਿਰੁੱਧ ਅਦਾਲਤ ਵਿੱਚ ਖੜਾ ਕੀਤਾ ਗਿਆ ਸੀ। ਜਦੋਂ ਪਠਾਨਕੋਟ ਹਮਲਾ ਹੋਇਆ ਤਾਂ ਪੰਜਾਬ ਵਿੱਚ ਕਾਂਗਰਸ ਸਰਕਾਰ ਸੱਤਾ ਵਿੱਚ ਸੀ। ਢਾਈ ਮਹੀਨਿਆਂ ਬਾਅਦ ਕੇਂਦਰ ਨੇ ਜਿਹੜਾ ਸਾਢੇ ਸੱਤ ਕਰੋੜ ਦਾ ਬਿੱਲ ਭੇਜਿਆ। ਇਹ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ। ਉਹਨਾਂ ਨੇ ਅੱਗੇ ਕਿਹਾ ਕਿ ਕੇਂਦਰ ਨੇ ਕਿਹਾ ਕਿ ਅਸੀਂ ਤੁਹਾਨੂੰ ਨੀਮ ਫੌਜੀ ਦਿੱਤੇ ਨੇ। ਉਸ ਸਮੇਂ ਕਾਂਗਰਸ ਦੇ ਲੋਕ ਨਹੀਂ, ਮੈਂ ਕੇਂਦਰੀ ਰੱਖਿਆ ਮੰਤਰੀ ਕੋਲ ਗਿਆ ਸੀ। ਮੈਂ ਉਹਨਾਂ ਨੂੰ ਕਿਹਾ ਸੀ ਕਿ ਫੌਜ ਦੇ ਮੁੰਡੇ ਸਾਡੇ ਨੇ ਤੇ ਸਾਨੂੰ ਕਿਰਾਏ ਤੇ ਨੀਮ ਫੌਜੀ ਮਿਲਣਗੇ। ਮੈਂ ਰੱਖਿਆ ਮੰਤਰੀ ਨੂੰ ਕਿਹਾ ਕਿ ਉਹ ਪੰਜਾਬ ਤੇ ਹਮਲਾ ਕਰਨ ਨਹੀਂ ਸੀ ਆਏ, ਉਹ ਦਿੱਲੀ ਤੇ ਹਮਲਾ ਕਰਨ ਆਏ ਸਨ। ਅਸੀਂ ਉਹਨਾਂ ਨੂੰ ਪੰਜਾਬ ਰੋਕਿਆ ਸੀ। ਮਾਨ ਨੇ ਕਿਹਾ ਕਿ ਤੁਸੀਂ ਸਾਨੂੰ ਮਾਰਨ ਲਈ ਰੱਖਿਆ ਹੈ, ਲੜਾਈ ਕਿਤੇ ਹੋਰ ਦੀ ਹੁੰਦੀ ਆ। ਫਾਜ਼ਿਲਕਾ ਵਿੱਚ ਮਿਜ਼ਾਈਲਾਂ ਡਿੱਗਦੀਆਂ ਨੇ ਤੇ ਉਹ ਸੋਚਦੇ ਨੇ ਕਿ ਅਸੀਂ ਭੇਡਾਂ ਬੱਕਰੀਆਂ ਵਾਂਗ ਹਾਂ। ਪਹਿਲਾਂ ਤੁਸੀਂ ਸਾਨੂੰ ਸਰਦਾਰ ਕਹਿੰਦੇ ਹੋ ਤੇ ਫਿਰ ਤੁਸੀਂ ਸਾਨੂੰ ਗੱਦਾਰ ਕਹਿੰਦੇ ਹੋ। ਕਿ ਸਾਨੂੰ ਪ੍ਰਧਾਨ ਮੰਤਰੀ ਤੋਂ ਪੁੱਛਣ ਦਾ ਅਧਿਕਾਰ ਨਹੀਂ ਕਿ ਸਾਡੀ ਵਿਦੇਸ਼ ਨੀਤੀ ਕੀ ਆ? ਜਦੋਂ ਪਾਕਿਸਤਾਨ ਨੇ ਹਮਲਾ ਕੀਤਾ ਸੀ ਤਾਂ ਉਸ ਸਮੇਂ ਕਿੰਨੇ ਦੇਸ਼ ਸਾਡੇ ਨਾਲ ਖੜੇ ਸਨ? ਜੇ ਤੁਸੀਂ ਰੂਸ ਤੇ ਯੂਕਰੇਨ ਵਿਚਕਾਰ ਜੰਗ ਨੂੰ ਰੋਕ ਸਕਦੇ ਹੋ ਤਾਂ ਤੁਸੀਂ ਦੋਵੇਂ ਰਾਜਾਂ ਦਾ ਮਸਲਾ ਕਿਉਂ ਨਹੀਂ ਹੱਲ ਕਰ ਸਕਦੇ? ਉਹ ਚੰਦਰਯਾਨ ਬਾਰੇ ਗੱਲ ਕਰਦੇ ਨੇ ਕਿ ਪਰ ਸੀਵਰੇਜ ਦੇ ਢੱਕਣ ਪੂਰੇ ਨਹੀਂ ਹੋ ਰਹੇ। ਉਹ ਵਿਸ਼ਵ ਗੁਰੂ ਬਣਨ ਦੀ ਗੱਲ ਕਰਦੇ ਨੇ, ਪਰ ਉਹਨਾਂ ਨੂੰ ਕੋਈ ਸੱਦਾ ਨਹੀਂ ਦਿੰਦਾ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਦੇਸ਼ ਨੂੰ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਅਨਾਜ ਦਿੰਦੇ ਹਾਂ। ਪੰਜਾਬ ਤੇ ਹਰਿਆਣਾ ਜੇ ਅੰਨ ਪੈਦਾ ਨਾ ਕਰੇ ਤਾਂ ਦੇਸ਼ ਭੁੱਖਾ ਮਰ ਜਾਵੇਗਾ, ਪਰ ਇਹ ਸਾਨੂੰ ਪਾਣੀ ਦੇ ਮੁੱਦੇ ਉੱਤੇ ਲੜਾ ਰਹੇ ਨੇ। ਅਸੀਂ ਤਾਂ ਦੋਵੇਂ ਭਰਾ ਹਾਂ। ਇਸ ਮੌਕੇ ਦਲਜੀਤ ਬਾਬਤ ਗੱਲ ਕਰਦੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਦਲਜੀਤ ਦੀ ਫਿਲਮ ਪਹਿਲਗਾਮ ਅੱਤਵਾਦੀ ਹਮਲੇ ਤੋਂ ਪਹਿਲਾਂ ਸ਼ੂਟ ਕੀਤੀ ਗਈ ਸੀ। ਇਸ ਵਿੱਚ ਇੱਕ ਪਾਕਿਸਤਾਨੀ ਕਲਾਕਾਰ ਸੀ। ਹੁਣ ਉਹ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦੇ ਰਹੇ। ਕਦੇ ਉਸ ਉਸ ਨੂੰ ਸਰਦਾਰ ਕਹਿੰਦੇ ਨੇ ਤੇ ਕਦੇ ਗੱਦਾਰ, ਜਦੋਂ ਕਿ ਪ੍ਰਧਾਨ ਮੰਤਰੀ ਸਾਹਿਬ ਖੁਦ ਬਿਰਿਆਨੀ ਖਾਣ ਲਈ ਪਾਕਿਸਤਾਨ ਜਾਂਦੇ ਨੇ। ਉਸ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਵਿੱਚ ਸੰਬੋਧਨ ਕਰਦਿਆਂ ਕਿਹਾ ਕਿ ਮੈਂ ਕੇਂਦਰ ਨੂੰ ਕਿਹਾ ਕਿ ਟਰੰਪ ਦੇ ਇਸ਼ਾਰੇ ਤੇ ਸਿੰਧੂ ਜਲ ਸਮਝੌਤੇ ਨੂੰ ਮੁੜ ਬਹਾਲ ਨਾ ਕੀਤਾ ਜਾਵੇ, ਕਿਉਂਕਿ ਇਸ ਨਾਲ ਪਾਣੀ ਪੰਜਾਬ ਵਿੱਚ ਆਵੇਗਾ ਤਾਂ ਅਸੀਂ ਅੱਗੇ ਹਰਿਆਣਾ ਨੂੰ ਦੇਵਾਂਗੇ। ਇਸ ਮੌਕੇ ਉਹਨਾਂ ਨੇ ਕਿਹਾ ਕਿ ਬੀਬੀਐਮਬੀ ਪੰਜਾਬ ਸੱਠ ਪਰਸੈਂਟ ਖਰਚਾ ਝੱਲਦਾ, ਪਰ ਇਹ ਸਾਡੇ ਵਿਰੁੱਧ ਹਾਈ ਕੋਰਟ ਜਾਂਦਾ, ਇਹ ਇੱਕ ਧਿਰ ਵਜੋਂ ਅਦਾਲਤ ਵਿੱਚ ਕਿਵੇਂ ਜਾ ਸਕਦਾ? ਇਸ ਦੇ ਨਾਲ ਹੀ ਅਸੀਂ ਉਸ ਵਕੀਲ ਦੇ ਖਰਚੇ ਦਾ ਸੱਠ ਪਰਸੈਂਟ ਵੀ ਜਿਹੜਾ ਝੱਲ ਰਹੇ ਹਾਂ, ਜਿਸ ਨੂੰ ਸਾਡੇ ਵਿਰੁੱਧ ਅਦਾਲਤ ਵਿੱਚ ਖੜਾ ਕੀਤਾ ਗਿਆ ਸੀ। ਉੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਦੇਸ਼ ਨੂੰ ਜਿਹੜਾ ਇੱਕ ਸੌ ਅੱਸੀ ਲੱਖ ਟ- ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਅਨਾਜ ਦਿੰਦੇ ਹਾਂ। ਪੰਜਾਬ ਤੇ ਹਰਿਆਣਾ ਜੇ ਅੰਨ ਪੈਦਾ ਨਾ ਕਰੇ ਤਾਂ ਦੇਸ਼ ਭੁੱਖਾ ਮਰ ਜਾਵੇਗਾ, ਪਰ ਇਹ ਸਾਨੂੰ ਪਾਣੀ ਦੇ ਮੁੱਦੇ ਉੱਤੇ ਲੜਾ ਰਹੇ ਨੇ। ਅਸੀਂ ਤਾਂ ਦੋਵੇਂ ਭਰਾ। ਤਾਂ ਇਸ ਮੌਕੇ ਦਲਜੀਤ ਬਾਬਤ ਗੱਲ ਕਰਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਦਲਜੀਤ ਦੀ ਫਿਲਮ ਪਹਿਲਗਾਮ ਅੱਤਵਾਦੀ ਹਮਲੇ ਤੋਂ ਪਹਿਲਾਂ ਸ਼ੂਟ ਕੀਤੀ ਗਈ ਸੀ। ਇਸ ਵਿੱਚ ਇੱਕ ਪਾਕਿਸਤਾਨੀ ਕਲਾਕਾਰ ਸੀ। ਹੁਣ ਉਹ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦੇ ਰਹੇ। ਕਦੇ ਉਹ ਉਸ ਨੂੰ ਸਰਦਾਰ ਕਹਿੰਦੇ ਨੇ ਤੇ ਕਦੇ ਗੱਦਾਰ, ਜਦੋਂ ਕਿ ਪ੍ਰਧਾਨ ਮੰਤਰੀ ਸਾਹਿਬ ਖੁਦ ਬਿਰਿਆਨੀ ਖਾਣ ਲਈ ਪਾਕਿਸਤਾਨ ਜਾਂਦੇ ਨੇ।